ਚੰਡੀਗੜ੍ਹ ਨੂੰ ਇੱਦਾਂ ਹੀ ਨਈ ਸਿਟੀ ਬਿਊਟੀਫੁਲ ਕਿਹਾ ਜਾਂਦਾ ਇਸ ਨੂੰ ਸੋਹਣਾ ਬਣਾਉਣ ਪਿੱਛੇ ਕਈ ਲੋਕਾਂ ਦੀ ਅਹਿਮ ਭੂਮਿਕਾ ਹੈ ਸ਼ਹਿਰ ਜੇਕਰ ਸਾਫ਼ ਹੈ ਤਾਂ ਉਸ ਵਿੱਚ ਸਿਰਫ ਪ੍ਰਸ਼ਾਸਨ ਹੀ ਨਹੀਂ ਸਗੋਂ ਲੋਕਾਂ ਦਾ ਵੀ ਅਹਿਮ ਰੋਲ ਹੈ ਉੱਥੇ ਇਸ ਗੱਲ ਨੂੰ ਸਹੀ ਸਾਬਤ ਕਰ ਰਹੇ ਨੇ 88 ਸਾਲਾ ਆਈਪੀਐਸ ਇੰਦਰਜੀਤ ਸਿੰਘ ਸਿੱਤੂ ਇਹੀ ਕਾਰਨ ਹੈ ਕਿ ਭਾਰਤ ਭਰ ਵਿੱਚ ਸਫਾਈ ਦੇ ਮੁਕਾਬਲੇ ਵਿੱਚ ਚੰਡੀਗੜ੍ਹ ਦੂਜੇ ਸਥਾਨ ਤੇ ਹੈ ਪੰਜਾਬ ਪੁਲਿਸ ਤੋਂ ਰਿਟਾਇਰਡ ਡੀਆਈਜੀ ਸੀਆਈਡੀ ਇੰਦਰਜੀਤ ਸਿੰਘ ਸਿੱਧੂ ਚੰਡੀਗੜ੍ਹ ਦੇ ਸੈਕਟਰ 49 ਵਿੱਚ ਰਹਿੰਦੇ ਨੇ ਅਤੇ 88 ਸਾਲ ਦੀ ਉਮਰ ਵਿੱਚ ਵੀ ਉਹ ਸ਼ਹਿਰ ਨੂੰ ਸਾਫ਼ ਰੱਖਣ ਲਈ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ। ਇੰਦਰਜੀਤ ਸਿੰਘ ਸਿੱਧੂ ਇਸ ਉਮਰ ਵਿੱਚ ਵੀ ਆਪਣੇ ਇਲਾਕੇ ਦੀ ਸਫਾਈ ਵਿੱਚ ਰੁੱਝੇ ਹੋਏ ਹਨ। ਉਹ ਕਹਿੰਦੇ ਨੇ ਕਿ ਜਿੰਨਾ ਚਿਰ ਮੈਂ ਸਰੀਰਕ ਤੌਰ ਤੇ ਤੰਦਰੁਸਤਾਂ ਮੈਂ ਸਫਾਈ ਕਰਦਾ ਰਹਾਂਗਾ। ਸੇਵਾਮੁਕਤ ਆਈਪੀਐਸ ਅਧਿਕਾਰੀ ਦਾ ਕਹਿਣਾ ਹੈ ਕਿ ਇਹ ਦੇਖ ਕੇ ਦੁੱਖ ਹੁੰਦਾ ਹੈ ਕਿ ਸ਼ਹਿਰ ਦੀ ਪੜੀ ਲਿਖੀ ਆਬਾਦੀ ਸ਼ਹਿਰ ਨੂੰ ਗੰਦਾ ਕਰ ਰਹੀ ਹੈ। ਲੋਕ ਵੱਡੀਆਂ ਤੇ ਮਹਿੰਗੀਆਂ ਗੱਡੀਆਂ ਤੋਂ ਸੜਕ ਤੇ ਕੂੜਾ ਸੁੱਟ ਦਿੰਦੇ ਨੇ ਇਹ ਦੇਖ ਕੇ ਬਹੁਤ ਦੁੱਖ ਹੁੰਦਾ ਹੈ ਕਿਉਂਕਿ ਲੋਕ ਆਪਣੀ ਜ਼ਿੰਮੇਵਾਰੀ ਨਹੀਂ ਸਮਝ ਰਹੇ ਨਾ ਕੋਈ ਸਿੱਖਿਆ ਨਹੀਂ ਦੇਣਾ ਚਾਹਤਾ ਮੈਂ ਤਾਂ ਸਿਰਫ ਮੁਝੇ ਅੱਛਾ ਲੱਗਦਾ ਹੈ ਸਾਫ ਜਗ੍ਹਾ ਤੋਂ ਸਾਫ ਕਰਨੇ ਦੀ ਕੋਸ਼ਿਸ਼ ਕਰਤਾ ਹੂੰ ਜੋ ਪਰਦਕਰੋ ਇਹ ਪਾਰਕਿੰਗ ਹੈ ਮਾਰਕੀਟ ਕੀ ਤੋਂ ਸਫਾਈ ਹੋ ਤਾਂ ਅੱਛਾ ਰਹੇਗਾ अगर गंदक पड़ा है या ऐसे ही है तो फिर बुरा लगेगा किसी देश में बाहर जाओ फिल्म वगैरह देखो उनके फ्लश साफ होते हैं और हमारा इंडिया में गड़बड़ है तो अच्छा अभी कंपटीशन होता है सफाई का ऑल इंडिया में अब इंडिया में चंदीगढ़ नंबर दो आया है और दो नंबर का हाल देख लो इसलिए हम कोशिश करते हैं कि ये असल महीने में नंबर दो बन जाए ये नंबर वन बन जाए चंडीगढ़ बहुत पहले से मशहूर है साफ सफाई ब्यूटीफुल सिटी अब स्मार्ट सिटी था ਇਸ ਕੋਪਰਟਾਰ ਸਿੰਘ ਗਰੋਂ ਜਨਰੂ ਜਵੰਦਾਵਾ ਨਿੰਦ ਸਿੰਘ ਨਵਨੇ ਵਿਢੀ ਕੋਲ ਬਣਾਇਆ ਅਤੇ ਸੰਭਾਲਾ ਡੀਆਈਜੀ ਇੰਡਸਟਰੀ ਸਿੰਘ ਸਿੱਧੂ ਸੈਕਟਰ 49 ਵਿੱਚ ਸਥਿਤ ਆਈਐਸਆਈਪੀਐਸ ਸੁਸਾਇਟੀ ਵਿੱਚ ਰਹਿੰਦੇ ਨੇ ਆਪਣੀ ਸੁਸਾਇਟੀ ਅਤੇ ਇਸ ਦੇ ਆਲੇ ਦੁਆਲੇ ਦੀ ਸਫਾਈ ਕਰਦੇ ਰਹਿੰਦੇ ਨੇ ਜਿੱਥੇ ਵੀ ਉਹ ਕੂੜਾ ਦੇਖਦੇ ਨੇ ਉਹ ਉਸ ਨੂੰ ਚੁੱਕਣਾ ਸ਼ੁਰੂ ਕਰ ਦਿੰਦੇ ਨੇ ਉਥੋਂ ਲੰਗੜ ਵਾਲੇ ਲੋਕ ਉਹਨਾਂ ਦੀ ਵੀਡੀਓ ਬਣਾਉਂਦੇ ਨੇ ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇੰਦਰਜੀਤ ਸਿੰਘ ਸਿੱਧੂ ਇੱਕ ਸੇਵਾਮੁਖਤ ਆਈਪੀਐਸ ਅਧਿਕਾਰੀ ਨੇ ਇੰਦਰਜੀਤ ਸਿੰਘ ਸਿੱਧੂ ਕਹਿੰਦੇ ਨੇ ਕਿ ਪਿਛਲੇ ਕਈ ਸਾਲੋਂ ਤੋਂ ਚੰਡੀਗੜ੍ਹ ਰੈਂਕਿੰਗ ਵਿੱਚ ਪਛੜ ਰਿਹਾ ਸੀ ਇਸ ਵਾਰ ਸੋਨਨ ਵਿੱਚ ਆਇਆ ਕਿ ਚੰਡੀਗੜ੍ਹ ਦੂਜੇ ਸਥਾਨ ਤੇ ਆਇਆ ਹੈ ਉਹ ਚਾਹੁੰਦੇ ਹਨ ਕਿ ਸਾਡਾ ਸ਼ਹਿਰ ਚੰਡੀਗੜ੍ਹ ਦੇਸ਼ ਭਰ ਵਿੱਚ ਪਹਿਲੇ ਸਥਾਨ ਤੇ ਆਵੇ ਇੰਦਰਜੀਤ ਸਿੰਘ ਸਿੱਧੂ ਦਾ ਕਹਿਣਾ ਹੈ ਕਿ ਲੋਕ ਗੰਦਗੀ ਫੈਲਾ ਰਹੇ ਨੇ ਇੰਨਾ ਹੀ ਨਹੀਂ ਜਦੋਂ ਮੈਂ ਗੰਦ ਚੁੱਕਦਾ ਹਾਂ ਤਾਂ ਮੈਨੂੰ ਕਹਿੰਦੇ ਹਨ ਇਸ ਦਾ ਦਿਮਾਗ ਹਿੱਲਿਆ ਹੋਇਆ ਹੈ ਬਿਊਰੋ ਰਿਪੋਰਟ ਐਪੀਪੀ ਸੰਜਾ ਚੰਡੀਗੜ੍ਹ ਨੂੰ ਇਤਹਾਹੀ ਨਈ ਸਿਟੀ ਬਿਊਟੀਫੁਲ ਕਿਹਾ ਜਾਂਦਾ ਇਸ ਨੂੰ ਸੋਹਣਾ ਬਣਾਉਣ ਪਿੱਛੇ ਕਈ ਲੋਕਾਂ ਦੀ ਅਹਿਮ ਭੂਮਿਕਾ ਹੈ ਸ਼ਹਿਰ ਜੇਕਰ ਸਾਫ਼ ਹੈ ਤਾਂ ਉਸ ਵਿੱਚ ਸਿਰਫ ਪ੍ਰਸ਼ਾਸਨ ਹੀ ਨਹੀਂ ਸਗੋਂ ਲੋਕਾਂ ਦਾ ਵੀ ਅਹਿਮ ਰੋਲ ਹੈ ਉੱਥੇ ਇਸ ਗੱਲ ਨੂੰ ਸਹੀ ਸਾਬਤ ਕਰ ਰਹੇ ਨੇ 88 ਸਾਲਾ ਆਈਪੀਐਸ ਇੰਦਰਜੀਤ ਸਿੰਘ ਸਿੱਤੂ ਇਹੀ ਕਾਰਨ ਹੈ ਕਿ ਭਾਰਤ ਭਰ ਵਿੱਚ ਸਫਾਈ ਦੇ ਮੁਕਾਬਲੇ ਵਿੱਚ ਚੰਡੀਗੜ੍ਹ ਦੂਜੇ ਸਥਾਨ ਤੇ ਹੈ ਪੰਜਾਬ ਪੁਲਿਸ ਤੋਂ ਰਿਟਾਇਰਡ ਡੀਆਈਜੀ ਸੀਆਈਡੀ ਇੰਦਰਜੀਤ ਸਿੰਘ ਸਿੱਧੂ ਚੰਡੀਗੜ੍ਹ ਦੇ ਸੈਕਟਰ 49 ਵਿੱਚ ਰਹਿੰਦੇ ਨੇ ਅਤੇ 88 ਸਾਲ ਦੀ ਉਮਰ ਵਿੱਚ ਵੀ ਉਹ ਸ਼ਹਿਰ ਨੂੰ ਸਾਫ਼ ਰੱਖਣ ਲਈ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ 인ਦਰਜੀਤ ਸਿੰਘ ਸਿੱਧੂ ਇਸ ਉਮਰ ਵਿੱਚ ਵੀ ਆਪਣੇ ਇਲਾਕੇ ਦੀ ਸਫਾਈ ਵਿੱਚ ਰੁੱਝੇ ਹੋਏ ਹਨ ਉਹ ਕਹਿੰਦੇ ਨੇ ਕਿ ਜਿੰਨਾ ਚਿਰ ਮੈਂ ਸਰੀਰਕ ਤੌਰ ਤੇ ਤੰਦਰੁਸਤਾਂ ਮੈਂ ਸਫਾਈ ਕਰਦਾ ਰਹਾਂਗਾ ਸੇਵਾਮੁਕਤ ਆਈਪੀਐਸ ਅਧਿਕਾਰੀ ਦਾ ਕਹਿਣਾ ਹੈ ਕਿ ਇਹ ਦੇਖ ਕੇ ਦੁੱਖ ਹੁੰਦਾ ਹੈ ਕਿ ਸ਼ਹਿਰ ਦੀ ਪੜੀ ਲਿਖੀ ਆਬਾਦੀ ਸ਼ਹਿਰ ਨੂੰ ਗੰਦਾ ਕਰ ਰਹੀ ਹੈ ਲੋਕ ਵੱਡੀਆਂ ਤੇ ਮਹਿੰਗੀਆਂ ਗੱਡੀਆਂ ਤੋਂ ਸੜਕ ਤੇ ਕੂੜਾ ਸੁੱਟ ਦਿੰਦੇ ਨੇ ਇਹ ਦੇਖ ਕੇ ਬਹੁਤ ਦੁੱਖ ਹੁੰਦਾ ਹੈ ਕਿਉਂਕਿ ਲੋਕ ਆਪਣੀ ਜ਼ਿੰਮੇਵਾਰੀ ਨਹੀਂ ਸਮਝ ਰਹੇ ਮੈਂ ਕੋਈ ਸਿੱਖਿਆ ਨਹੀਂ ਦੇਣਾ ਚਾਹਤਾ ਮੈਂ ਤਾਂ ਸਿਰ ਮੁਝੇ ਅੱਛਾ ਲੱਗਦਾ ਹੈ ਸਾਫ ਜਗ੍ਹਾ ਤੋਂ ਸਾਫ ਕਰਨ ਦੀ ਕੋਸ਼ਿਸ਼ ਕਰਤਾ ਹੂੰ ਜੋ ਪਰਦਕਰ ਹੋਏ ਇਹ ਪਾਰਕਿੰਗ ਹੈ ਮਾਰਕੀਟ ਕੀ ਤੋਂ ਸਫਾਈ ਹੋ ਤਾਂ ਅੱਛਾ ਰਹੇਗਾ अगर गंद पड़ा है या ऐसे ही है तो फिर बुरा लगेगा किसी देश में बाहर जाओ फिल्म वगैरह देखो उनके फर्श साफ होते हैं और हमारा इंडिया में गड़बड़ है तो अच्छा है अभी कंपटीशन होता है सफाई का ऑल इंडिया में अब इंडिया में चंदीगढ़ नंबर दो आया है और दो नंबर का हाल देख लो इसलिए हम कोशिश करते हैं कि ये असल महीने में नंबर दो बन जाए ये नंबर वन बन जाए चंडीगढ़ बहुत पहले से मशहूर है साफ सफाई ब्यूटीफुल सिटी अब स्मार्ट सिटी था ਇਸ ਕੋ ਪਤਾ ਸਿੰਘ ਹੈ ਜੋ ਜਨਰੂ ਜਵੰਧਾਵਾ ਨਿੰਦ ਸਿੰਘ ਨਵ ਨੇ ਵਿਢੀ ਕੋਲ ਬਣਾਇਆ ਅਤੇ ਸੰਭਾਲਾ ਡੀਆਈਜੀ ਇੰਦਰਜੀਤ ਸਿੰਘ ਸਿੱਧੂ ਸੈਕਟਰ 49 ਵਿੱਚ ਸਥਿਤ ਆਈਐਸ ਆਈਪੀਐਸ ਸੋਸਾਇਟੀ ਵਿੱਚ ਰਹਿੰਦੇ ਨੇ ਆਪਣੀ ਸੋਸਾਇਟੀ ਅਤੇ ਇਸ ਦੇ ਆਲੇ-ਦੁਆਲੇ ਦੀ ਸਫਾਈ ਕਰਦੇ ਰਹਿੰਦੇ ਨੇ ਜਿੱਥੇ ਵੀ ਉਹ ਕੂੜਾ ਦੇਖਦੇ ਨੇ ਉਹ ਉਸ ਨੂੰ ਚੁੱਕਣਾ ਸ਼ੁਰੂ ਕਰ ਦਿੰਦੇ ਨੇ ਉਥੋਂ ਲੰਗੜ ਵਾਲੇ ਲੋਕ ਉਹਨਾਂ ਦੀ ਵੀਡੀਓ ਬਣਾਉਂਦੇ ਨੇ ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇੰਦਰਜੀਤ ਸਿੰਘ ਸਿੱਧੂ ਇੱਕ ਸੇਵਾਮੁਖਤ ਆਈਪੀਐਸ ਅਧਿਕਾਰੀ ਨੇ ਇੰਦਰਜੀਤ ਸਿੰਘ ਸਿੱਧੂ ਕਹਿੰਦੇ ਨੇ ਕਿ ਪਿਛਲੇ ਕਈ ਸਾਲਾਂ ਤੋਂ ਚੰਡੀਗੜ੍ਹ ਰੈਂਕਿੰਗ ਵਿੱਚ ਪਛੜ ਰਿਹਾ ਸੀ ਇਸ ਵਾਰ ਸੋਣਨ ਵਿੱਚ ਆਇਆ ਕਿ ਚੰਡੀਗੜ੍ਹ ਦੂਜੇ ਸਥਾਨ ਤੇ ਆਇਆ ਹੈ ਉਹ ਚਾਹੁੰਦੇ ਹਨ ਕਿ ਸਾਡਾ ਸ਼ਹਿਰ ਚੰਡੀਗੜ੍ਹ ਦੇਸ਼ ਭਰ ਵਿੱਚ ਪਹਿਲੇ ਸਥਾਨ ਤੇ ਆਵੇ ਇੰਦਰਜੀਤ ਸਿੰਘ ਸਿੱਧੂ ਦਾ ਕਹਿਣਾ ਹੈ ਕਿ ਲੋਕ ਗੰਦਗੀ ਫੈਲਾ ਰਹੇ ਨੇ ਇੰਨਾ ਹੀ ਨਹੀਂ ਜਦੋਂ ਮੈਂ ਗੰਦ ਚੁੱਕਦਾ ਹਾਂ ਤਾਂ ਮੈਨੂੰ ਕਹਿੰਦੇ ਹਨ ਇਸ ਦਾ ਦਿਮਾਗ ਹਿੱਲਿਆ ਹੋਇਆ ਹੈ ਬਿਊਰੋ ਰਿਪੋਰਟ ਐਪੀਪੀ ਸੰਜਾ ਚੰਡੀਗੜ੍ਹ ਨੂੰ ਇਤਨਾ ਹੀ ਨਈ ਸਿਟੀ ਬਿਊਟੀਫੁਲ ਕਿਹਾ ਜਾਂਦਾ ਇਸ ਨੂੰ ਸੋਹਣਾ ਬਣਾਉਣ ਪਿੱਛੇ ਕਈ ਲੋਕਾਂ ਦੀ ਅਹਿਮ ਭੂਮਿਕਾ ਹੈ ਸ਼ਹਿਰ ਜੇਕਰ ਸਾਫ਼ ਹੈ ਤਾਂ ਉਸ ਵਿੱਚ ਸਿਰਫ ਪ੍ਰਸ਼ਾਸਨ ਹੀ ਨਹੀਂ ਸਗੋਂ ਲੋਕਾਂ ਦਾ ਵੀ ਅਹਿਮ ਰੋਲ ਹੈ ਉੱਥੇ ਇਸ ਗੱਲ ਨੂੰ ਸਹੀ ਸਾਬਤ ਕਰ ਰਹੇ ਨੇ 88 ਸਾਲਾ ਆਈਪੀਐਸ ਇੰਦਰਜੀਤ ਸਿੰਘ ਸਿੱਤੂ ਇਹੀ ਕਾਰਨ ਹੈ ਕਿ ਭਾਰਤ ਭਰ ਵਿੱਚ ਸਫਾਈ ਦੇ ਮੁਕਾਬਲੇ ਵਿੱਚ ਚੰਡੀਗੜ੍ਹ ਦੂਜੇ ਸਥਾਨ ਤੇ ਹੈ ਪੰਜਾਬ ਪੁਲਿਸ ਤੋਂ ਰਿਟਾਇਰਡ ਡੀਆਈਜੀ ਸੀਆਈਡੀ ਇੰਦਰਜੀਤ ਸਿੰਘ ਸਿੱਧੂ ਚੰਡੀਗੜ੍ਹ ਦੇ ਸੈਕਟਰ 49 ਵਿੱਚ ਰਹਿੰਦੇ ਨੇ ਅਤੇ 88 ਸਾਲ ਦੀ ਉਮਰ ਵਿੱਚ ਵੀ ਉਹ ਸ਼ਹਿਰ ਨੂੰ ਸਾਫ਼ ਰੱਖਣ ਲਈ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ 인ਦਰਜੀਤ ਸਿੰਘ ਸਿੱਧੂ ਇਸ ਉਮਰ ਵਿੱਚ ਵੀ ਆਪਣੇ ਇਲਾਕੇ ਦੀ ਸਫਾਈ ਵਿੱਚ ਰੁੱਝੇ ਹੋਏ ਹਨ ਉਹ ਕਹਿੰਦੇ ਨੇ ਕਿ ਜਿੰਨਾ ਚਿਰ ਮੈਂ ਸਰੀਰਕ ਤੌਰ ਤੇ ਤੰਦਰੁਸਤਾਂ ਮੈਂ ਸਫਾਈ ਕਰਦਾ ਰਹਾਂਗਾ ਸੇਵਾਮੁਕਤ ਆਈਪੀਐਸ ਅਧਿਕਾਰੀ ਦਾ ਕਹਿਣਾ ਹੈ ਕਿ ਇਹ ਦੇਖ ਕੇ ਦੁੱਖ ਹੁੰਦਾ ਹੈ ਕਿ ਸ਼ਹਿਰ ਦੀ ਪੜੀ ਲਿਖੀ ਆਬਾਦੀ ਸ਼ਹਿਰ ਨੂੰ ਗੰਦਾ ਕਰ ਰਹੀ ਹੈ ਲੋਕ ਵੱਡੀਆਂ ਤੇ ਮਹਿੰਗੀਆਂ ਗੱਡੀਆਂ ਤੋਂ ਸੜਕ ਤੇ ਕੂੜਾ ਸੁੱਟ ਦਿੰਦੇ ਨੇ ਇਹ ਦੇਖ ਕੇ ਬਹੁਤ ਦੁੱਖ ਹੁੰਦਾ ਹੈ ਕਿਉਂਕਿ ਲੋਕ ਆਪਣੀ ਜ਼ਿੰਮੇਵਾਰੀ ਨਹੀਂ ਸਮਝ ਰਹੇ ਮੈਂ ਕੋਈ ਸਿੱਖਿਆ ਨਹੀਂ ਦੇਣਾ ਚਾਹਤਾ ਮੈਂ ਤਾਂ ਸਿਰ ਮੁਝੇ ਅੱਛਾ ਲੱਗਦਾ ਹੈ ਸਾਫ ਜਗ੍ਹਾ ਤੋਂ ਸਾਫ ਕਰਨ ਦੀ ਕੋਸ਼ਿਸ਼ ਕਰਤਾ ਹਾਂ ਜੋ ਪਰਟਿਕੂਲਰ ਇਹ ਪਾਰਕਿੰਗ ਹੈ ਮਾਰਕੀਟ ਕੀ ਤੋਂ ਸਫਾਈ ਹੋ ਤਾਂ ਅੱਛਾ ਰਹੇਗਾ अगर गंद पड़ा है या ऐसे ही है तो फिर बुरा लगेगा किसी देश में बाहर जाओ फिल्म वगैरह देखो उनके फर्श साफ होते हैं और हमारा इंडिया में गड़बड़ है तो अच्छा अभी कंपटीशन होता है सफाई का ऑल इंडिया में अब इंडिया में चंदीगढ़ नंबर दो आया है और दो नंबर का हाल देख लो इसलिए हम कोशिश करते हैं कि ये असल महीने में नंबर दो बन जाए ये नंबर वन बन जाए चंडीगढ़ बहुत पहले से मशहूर है साफ सफाई ब्यूटीफुल सिटी अब स्मार्ट सिटी था ਇਸ ਕੋਪਾ ਤੋਂ ਸਿਂਖੇ ਹੋਣ ਜਨਰੂ ਜਵੰਧਵਾ ਨਿੰਦ ਸਿੰਘ ਨਵ ਨੇ ਵਿਢੀ ਕੋਲ ਬਣਾਇਆ ਅਤੇ ਸੰਭਾਲਾ ਡੀਆਈਜੀ ਇੰਦਰਜੀਤ ਸਿੰਘ ਸਿੱਧੂ ਸੈਕਟਰ 49 ਵਿੱਚ ਸਥਿਤ ਆਈਐਸ ਆਈਪੀਐਸ ਸੋਸਾਇਟੀ ਵਿੱਚ ਰਹਿੰਦੇ ਨੇ ਆਪਣੀ ਸੋਸਾਇਟੀ ਅਤੇ ਇਸ ਦੇ ਆਲੇ-ਦੁਆਲੇ ਦੀ ਸਫਾਈ ਕਰਦੇ ਰਹਿੰਦੇ ਨੇ ਜਿੱਥੇ ਵੀ ਉਹ ਕੂੜਾ ਦੇਖਦੇ ਨੇ ਉਹ ਉਸ ਨੂੰ ਚੁੱਕਣਾ ਸ਼ੁਰੂ ਕਰ ਦਿੰਦੇ ਨੇ ਉਥੋਂ ਲੰਗੜ ਵਾਲੇ ਲੋਕ ਉਹਨਾਂ ਦੀ ਵੀਡੀਓ ਬਣਾਉਂਦੇ ਨੇ ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇੰਦਰਜੀਤ ਸਿੰਘ ਸਿੱਧੂ ਇੱਕ ਸੇਵਾਮੁਖਤ ਆਈਪੀਐਸ ਅਧਿਕਾਰੀ ਨੇ ਇੰਦਰਜੀਤ ਸਿੰਘ ਸਿੱਧੂ ਕਹਿੰਦੇ ਨੇ ਕਿ ਪਿਛਲੇ ਕਈ ਸਾਲੋਂ ਤੋਂ ਚੰਡੀਗੜ੍ਹ ਰੈਂਕਿੰਗ ਵਿੱਚ ਪਛੜ ਰਿਹਾ ਸੀ ਇਸ ਵਾਰ ਸੋਨਨ ਵਿੱਚ ਆਇਆ ਕਿ ਚੰਡੀਗੜ੍ਹ ਦੂਜੇ ਸਥਾਨ ਤੇ ਆਇਆ ਹੈ ਉਹ ਚਾਹੁੰਦੇ ਹਨ ਕਿ ਸਾਡਾ ਸ਼ਹਿਰ ਚੰਡੀਗੜ੍ਹ ਦੇਸ਼ ਭਰ ਵਿੱਚ ਪਹਿਲੇ ਸਥਾਨ ਤੇ ਆਵੇ ਇੰਦਰਜੀਤ ਸਿੰਘ ਸਿੱਧੂ ਦਾ ਕਹਿਣਾ ਹੈ ਕਿ ਲੋਕ ਗੰਦਗੀ ਫੈਲਾ ਰਹੇ ਨੇ ਇਨਾ ਹੀ ਨਹੀਂ ਜਦੋਂ ਮੈਂ ਗੰਦ ਚੁੱਕਦਾ ਹਾਂ ਤਾਂ ਮੈਨੂੰ ਕਹਿੰਦੇ ਹਨ ਇਸ ਦਾ ਦਿਮਾਗ ਹਿੱਲਿਆ ਹੋਇਆ ਹੈ ਬਿਊਰੋ ਰਿਪੋਰਟ ਐਪੀਪੀ ਸੰਜਾ ਚੰਡੀਗੜ੍ਹ ਨੂੰ ਨਹੀਂ ਨਹੀਂ ਸਟੀ ਬਿਊਟੀਫੁਲ ਕਿਹਾ ਜਾਂਦਾ ਇਸ ਨੂੰ ਸੋਨਾ ਬਣਾਉਣ ਪਿੱਛੇ ਕਈ ਲੋਕਾਂ ਦੀ ਸ਼ਹਿਰ ਜੇਕਰ ਸਾਫ਼ ਹੈ ਸਿਰਫ ਪ੍ਰਸ਼ਾਸਨ ਹੀ ਨਹੀਂ ਸਗੋਂ ਅਹਿਮ ਰੋਲ ਹੈ ਉੱਥੇ ਇਸ ਗੱਲ ਨੂੰ ਵੀ ਹਰ ਵਿੱਚ ਸਫਾਈ ਦੇ ਮੁਕਾਬਲੇ ਵਿੱਚ ਚੰਡੀਗੜ੍ਹ ਦੂਜੇ ਸਥਾਨ ਤੇ ਹੈ ਪੰਜਾਬ ਪੁਲਿਸ ਤੋਂ ਰਿਟਾਇਰਡ ਡੀਆਈਜੀ ਸੀਆਈਡੀ 인ਦਰਜੀ ਸਿੰਘ ਸਿੱਧੂ ਚੰਡੀਗੜ੍ਹ ਦੇ ਸੈਕਟਰ 49 ਵਿੱਚ ਰਹਿੰਦੇ ਨੇ ਅਤੇ 88 ਸਾਲ ਦੀ ਉਮਰ ਵਿੱਚ ਵੀ ਉਹ ਸ਼ਹਿਰ ਨੂੰ ਸਾਫ਼ ਰੱਖਣ ਲਈ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ 인ਦਰਜੀਤ ਸਿੰਘ ਸਿੱਧੂ ਇਸ ਉਮਰ ਵਿੱਚ ਵੀ ਆਪਣੇ ਇਲਾਕੇ ਦੀ ਸਫਾਈ ਵਿੱਚ ਰੁੱਝੇ ਹੋਏ ਹਨ ਉਹ ਕਹਿੰਦੇ ਨੇ ਕਿ ਜਿੰਨਾ ਚਿਰ ਮੈਂ ਸਰੀਰਕ ਤੌਰ ਤੇ ਤੰਦਰੁਸਤਾਂ ਮੈਂ ਸਫਾਈ ਕਰਦਾ ਰਹਾਂਗਾ ਸੇਵਾਮੁਕਤ ਆਈਪੀਐਸ ਅਧਿਕਾਰੀ ਦਾ ਕਹਿਣਾ ਹੈ ਕਿ ਇਹ ਦੇਖ ਕੇ ਦੁੱਖ ਹੁੰਦਾ ਹੈ ਕਿ ਸ਼ਹਿਰ ਦੀ ਪੜੀ ਲਿਖੀ ਆਬਾਦੀ ਸ਼ਹਿਰ ਨੂੰ ਗੰਦਾ ਕਰ ਰਹੀ ਹੈ ਲੋਕ ਵੱਡੀਆਂ ਤੇ ਮਹਿੰਗੀਆਂ ਗੱਡੀਆਂ ਤੋਂ ਸੜਕ ਤੇ ਕੂੜਾ ਸੁੱਟ ਦਿੰਦੇ ਨੇ ਇਹ ਦੇਖ ਕੇ ਬਹੁਤ ਦੁੱਖ ਹੁੰਦਾ ਹੈ क्योंकि लोग अपनी जिम्मेवारी नहीं समझ रहे देना चाहता मैं तो सिर्फ मुझे अच्छा लगता है साफ जगह तो साफ करने की कोशिश करता हूँ जो करो ये पार्किंग है मार्केट की तो सफाई हो तो अच्छा रहेगा अगर गंद पड़ा है या ऐसे ही है तो फिर बुरा लगेगा किसी देश में बाहर जाओ फिल्म वगैरह देखो उनके फर्श साफ होते हैं और हमारा इंडिया में गड़बड़ है अच्छा तो अभी कंपटीशन होता है सफाई का ऑल इंडिया में अब इंडिया में चंडीगढ़ नंबर दो आया है और दो नंबर का हाल देख लो इसलिए हम कोशिश करते हैं कि ये असल महीने में नंबर दो बन जाए नंबर बन जाए। चंडीगढ़ बहुत पहले से मशहूर है साफ सफाई ब्यूटीफुल सिटी अब स्मार्ट सिटी था इसको प्रताप सिंह कह रहा हूँ नेहरू ये रंधावा महिंद्र सिंह रंधावा ने ਇਹ ਦਿਵਾਰ ਬਣਾਇਆ ਅਤੇ ਸਫਾਇਆ ਡੀਆਈਜੀ ਇੰਦਰਜੀਤ ਸਿੰਘ ਸਿੱਧੂ ਸੈਕਟਰ 49 ਵਿੱਚ ਸਥਿਤ ਆਈਐਸ ਆਈਪੀਐਸ ਸੁਸਾਇਟੀ ਵਿੱਚ ਰਹਿੰਦੇ ਨੇ ਆਪਣੀ ਸੁਸਾਇਟੀ ਅਤੇ ਇਸ ਦੇ ਆਲੇ-ਦੁਆਲੇ ਦੀ ਸਫਾਈ ਕਰਦੇ ਰਹਿੰਦੇ ਨੇ ਜਿੱਥੇ ਵੀ ਉਹ ਕੂੜਾ ਦੇਖਦੇ ਨੇ ਉਹ ਉਸ ਨੂੰ ਚੁੱਕਣਾ ਸ਼ੁਰੂ ਕਰ ਦਿੰਦੇ ਨੇ ਉੱਥੋਂ ਲੰਘਣ ਵਾਲੇ ਲੋਕ ਉਹਨਾਂ ਦੀ ਵੀਡੀਓ ਬਣਾਉਂਦੇ ਨੇ ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇੰਦਰਜੀਤ ਸਿੰਘ ਸਿੱਧੂ ਇੱਕ ਸੇਵਾਮੁਖਤ ਆਈਪੀਐਸ ਅਧਿਕਾਰੀ ਨੇ ਇੰਦਰਜੀਤ ਸਿੰਘ ਸਿੱਧੂ ਕਹਿੰਦੇ ਨੇ ਕਿ ਪਿਛਲੇ ਕਈ ਸਾਲਾਂ ਤੋਂ ਚੰਡੀਗੜ੍ਹ ਰੈਂਕਿੰਗ ਵਿੱਚ ਪਛੜ ਰਿਹਾ ਸੀ ਇਸ ਵਾਰ ਸੋਨਨ ਵਿੱਚ ਆਇਆ ਕਿ ਚੰਡੀਗੜ੍ਹ ਦੂਜੇ ਸਥਾਨ ਤੇ ਆਇਆ ਹੈ ਉਹ ਚਾਹੁੰਦੇ ਹਨ ਕਿ ਸਾਡਾ ਸ਼ਹਿਰ ਚੰਡੀਗੜ੍ਹ ਦੇਸ਼ ਭਰ ਵਿੱਚ ਪਹਿਲੇ ਸਥਾਨ ਤੇ ਆਵੇ ਇੰਦਰਜੀਤ ਸਿੰਘ ਸਿੱਧੂ ਦਾ ਕਹਿਣਾ ਹੈ ਕਿ ਲੋਕ ਗੰਦਗੀ ਫੈਲਾ ਰਹੇ ਨੇ ਇੰਨਾ ਹੀ ਨਹੀਂ ਜਦੋਂ ਮੈਂ ਗੰਦ ਚੁੱਕਦਾ ਹਾਂ ਤਾਂ ਮੈਨੂੰ ਕਹਿੰਦੇ ਹਨ ਇਸ ਦਾ ਦਿਮਾਗ ਹਿੱਲਿਆ ਹੋਇਆ ਹੈ ਬਿਊਰੋ ਰਿਪੋਰਟ ਏਪੀਪੀ ਸੰਜਾ ਚੰਡੀਗੜ੍ਹ ਨੂੰ ਇੱਦਾਂ ਹੀ ਨਈ ਸਿਟੀ ਬਿਊਟੀਫੁਲ ਕਿਹਾ ਜਾਂਦਾ ਇਸ ਨੂੰ ਸੋਹਣਾ ਬਣਾਉਣ ਪਿੱਛੇ ਕਈ ਲੋਕਾਂ ਦੀ ਅਹਿਮ ਭੂਮਿਕਾ ਹੈ ਸ਼ਹਿਰ ਜੇਕਰ ਸਾਫ਼ ਹੈ ਤਾਂ ਉਸ ਵਿੱਚ ਸਿਰਫ ਪ੍ਰਸ਼ਾਸਨ ਹੀ ਨਹੀਂ ਸਗੋਂ ਲੋਕਾਂ ਦਾ ਵੀ ਅਹਿਮ ਰੋਲ ਹੈ ਉੱਥੇ ਇਸ ਗੱਲ ਨੂੰ ਸਹੀ ਸਾਬਤ ਕਰ ਰਹੇ ਨੇ 88 ਸਾਲਾ ਆਈਪੀਐਸ ਇੰਦਰਜੀਤ ਸਿੰਘ ਸਿੱਤੂ ਇਹੀ ਕਾਰਨ ਹੈ ਕਿ ਪਾਰਤ ਪਰ ਵਿੱਚ ਸਫਾਈ ਦੇ ਮੁਕਾਬਲੇ ਵਿੱਚ ਚੰਡੀਗੜ੍ਹ ਦੂਜੇ ਸਥਾਨ ਤੇ ਹੈ ਪੰਜਾਬ ਪੁਲਿਸ ਤੋਂ ਰਿਟਾਇਰਡ ਡੀਆਈਜੀ ਸੀਆਈਡੀ ਇੰਦਰਜੀਤ ਸਿੰਘ ਸਿੱਧੂ ਚੰਡੀਗੜ੍ਹ ਦੇ ਸੈਕਟਰ 49 ਵਿੱਚ ਰਹਿੰਦੇ ਨੇ ਅਤੇ 88 ਸਾਲ ਦੀ ਉਮਰ ਵਿੱਚ ਵੀ ਉਹ ਸ਼ਹਿਰ ਨੂੰ ਸਾਫ਼ ਰੱਖਣ ਲਈ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ ਇੰਦਰਜੀਤ ਸਿੰਘ ਸਿੱਧੂ ਇਸ ਉਮਰ ਵਿੱਚ ਵੀ ਆਪਣੇ ਇਲਾਕੇ ਦੀ ਸਫਾਈ ਵਿੱਚ ਰੁੱਝੇ ਹੋਏ ਹਨ ਉਹ ਕਹਿੰਦੇ ਨੇ ਕਿ ਜਿੰਨਾ ਚਿਰ ਮੈਂ ਸਰੀਰਕ ਤੌਰ ਤੇ ਤੰਦਰੁਸਤਾਂ ਮੈਂ ਸਫਾਈ ਕਰਦਾ ਰਹਾਂਗਾ ਸੇਵਾ ਮੁਖਤ ਆਈਪੀਐਸ ਅਧਿਕਾਰੀ ਦਾ ਕਹਿਣਾ ਹੈ ਕਿ ਇਹ ਦੇਖ ਕੇ ਦੁੱਖ ਹੁੰਦਾ ਹੈ ਕਿ ਸ਼ਹਿਰ ਦੀ ਪੜ੍ਹੀ ਲਿਖੀ ਆਬਾਦੀ ਸ਼ਹਿਰ ਨੂੰ ਗੰਦਾ ਕਰ ਰਹੀ ਹੈ ਲੋਕ ਵੱਡੀਆਂ ਤੇ ਮਹਿੰਗੀਆਂ ਗੱਡੀਆਂ ਤੋਂ ਸੜਕ ਤੇ ਕੂੜਾ ਸੁੱਟ ਦਿੰਦੇ ਨੇ ਇਹ ਦੇਖ ਕੇ ਬਹੁਤ ਦੁੱਖ ਹੁੰਦਾ ਹੈ ਕਿਉਂਕਿ ਲੋਕ ਆਪਣੀ ਜ਼ਿੰਮੇਵਾਰੀ ਨਹੀਂ ਸਮਝ ਰਹੇ ਨਾ ਕੋਈ ਸਿੱਖਿਆ ਨਹੀਂ ਦੇਣਾ ਚਾਹਤਾਂ ਨਾ ਤੋਂ ਮੈਨੂੰ ਅੱਛਾ ਲੱਗਦਾ ਸਾਫ਼ ਜਗਾ ਤੋਂ ਸਾਫ਼ ਕਰਨੇ ਦੀ ਕੋਸ਼ਿਸ਼ ਕਰਤਾ ਹੂੰ ਜੋ ये पार्किंग है मार्केट की तो सफाई हो तो अच्छा रहेगा अगर गंद पड़ा है या ऐसे ही है तो फिर बुरा लगेगा किसी देश में बाहर जाओ फिल्म वगैरह देखो उनके फर्श साफ होते हैं और हमारा इंडिया में गड़बड़ है तो अच्छा है <coughs> अभी कंपटीशन होता है सफाई का ऑल इंडिया में अब इंडिया में चंडीगढ़ नंबर दो आया है और दो नंबर का हाल देख लो इसलिए हम कोशिश करते हैं कि ये असल महीने में नंबर दो बन जाए ये नंबर वन बन जाए चंडीगढ़ बहुत पैदल से मशहूर और साफ सफाई ब्यूटीफुल सिटी अब समाज सिटी था इसको पता होते हीं कह रहों यार नेहरू यार वंदावा इंद्रजीत सिंह नवाने ब्यूटीफुल बनाया और संभाला डीआईजी इंद्रजीत सिंह से दूसरे सेक्टर अनंताबिच स्थित आईएसआईपीएस सोसाइटी विच रहंदे ने ਆਪਣੀ ਸੋਸਾਇਟੀ ਅਤੇ ਇਸ ਦੇ ਆਲੇ-ਦੁਆਲੇ ਦੀ ਸਫਾਈ ਕਰਦੇ ਰਹਿੰਦੇ ਨੇ ਜਿੱਥੇ ਵੀ ਉਹ ਕੂੜਾ ਦੇਖਦੇ ਨੇ ਉਹ ਉਸ ਨੂੰ ਚੁੱਕਣਾ ਸ਼ੁਰੂ ਕਰ ਦਿੰਦੇ ਨੇ ਉੱਥੋਂ ਲੰਘਣ ਵਾਲੇ ਲੋਕ ਉਹਨਾਂ ਦੀ ਵੀਡੀਓ ਬਣਾਉਂਦੇ ਨੇ ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇੰਦਰਜੀਤ ਸਿੰਘ ਸਿੱਧੂ ਇੱਕ ਸੇਵਾਮੁਖਤ ਆਈਪੀਐਸ ਅਧਿਕਾਰੀ ਨੇ ਇੰਦਰਜੀਤ ਸਿੰਘ ਸਿੱਧੂ ਕਹਿੰਦੇ ਨੇ ਕਿ ਪਿਛਲੇ ਕਈ ਸਾਲਾਂ ਤੋਂ ਚੰਡੀਗੜ੍ਹ ਰੈਂਕਿੰਗ ਵਿੱਚ ਪਛੜ ਰਿਹਾ ਸੀ ਇਸ ਵਾਰ ਸੋਨਨ ਵਿੱਚ ਆਇਆ ਕਿ ਚੰਡੀਗੜ੍ਹ ਦੂਜੇ ਸਥਾਨ ਤੇ ਆਇਆ ਹੈ ਉਹ ਚਾਹੁੰਦੇ ਹਨ ਕਿ ਸਾਡਾ ਸ਼ਹਿਰ ਚੰਡੀਗੜ੍ਹ ਦੇਸ਼ ਭਰ ਵਿੱਚ ਪਹਿਲੇ ਸਥਾਨ ਤੇ ਆਵੇ ਇੰਦਰਜੀਤ ਸਿੰਘ ਸਿੱਧੂ ਦਾ ਕਹਿਣਾ ਹੈ ਕਿ ਲੋਕ ਗੰਦਗੀ ਫੈਲਾ ਰਹੇ ਨੇ ਇੰਨਾ ਹੀ ਨਹੀਂ ਜਦੋਂ ਮੈਂ ਗੰਦ ਚੁੱਕਦਾ ਹਾਂ ਤਾਂ ਮੈਨੂੰ ਕਹਿੰਦੇ ਹਨ ਇਸ ਦਾ ਦਿਮਾਗ ਹਿੱਲਿਆ ਹੋਇਆ ਹੈ ਬਿਊਰੋ ਰਿਪੋਰਟ এবੀਪੀ ਸੰਜਾ ਚੰਡੀਗੜ੍ਹ ਨੂੰ ਇੱਦਾਂ ਹੀ ਨਈ ਸਿਟੀ ਬਿਊਟੀਫੁਲ ਕਿਹਾ ਜਾਂਦਾ ਇਸ ਨੂੰ ਸੋਹਣਾ ਬਣਾਉਣ ਪਿੱਛੇ ਕਈ ਲੋਕਾਂ ਦੀ ਅਹਿਮ ਭੂਮਿਕਾ ਹੈ ਸ਼ਹਿਰ ਜੇਕਰ ਸਾਫ਼ ਹੈ ਤਾਂ ਉਸ ਵਿੱਚ ਸਿਰਫ ਪ੍ਰਸ਼ਾਸਨ ਹੀ ਨਹੀਂ ਸਗੋਂ ਲੋਕਾਂ ਦਾ ਵੀ ਅਹਿਮ ਰੋਲ ਹੈ ਉੱਥੇ ਇਸ ਗੱਲ ਨੂੰ ਸਹੀ ਸਾਬਤ ਕਰ ਰਹੇ ਨੇ 88 ਸਾਲਾ ਆਈਪੀਐਸ ਇੰਦਰਜੀਤ ਸਿੰਘ ਸਿੱਤੂ ਇਹੀ ਕਾਰਨ ਹੈ ਕਿ ਪਾਰਟ ਪਰ ਵਿੱਚ ਸਫਾਈ ਦੇ ਮੁਕਾਬਲੇ ਵਿੱਚ ਚੰਡੀਗੜ੍ਹ ਦੂਜੇ ਸਥਾਨ ਤੇ ਹੈ ਪੰਜਾਬ ਪੁਲਿਸ ਤੋਂ ਰਿਟਾਇਰਡ ਡੀਆਈਜੀ ਸੀਆਈਡੀ ਇੰਦਰਜੀਤ ਸਿੰਘ ਸਿੱਧੂ ਚੰਡੀਗੜ੍ਹ ਦੇ ਸੈਕਟਰ 49 ਵਿੱਚ ਰਹਿੰਦੇ ਨੇ ਅਤੇ 88 ਸਾਲ ਦੀ ਉਮਰ ਵਿੱਚ ਵੀ ਉਹ ਸ਼ਹਿਰ ਨੂੰ ਸਾਫ਼ ਰੱਖਣ ਲਈ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ ਇੰਦਰਜੀਤ ਸਿੰਘ ਸਿੱਧੂ ਇਸ ਉਮਰ ਵਿੱਚ ਵੀ ਆਪਣੇ ਇਲਾਕੇ ਦੀ ਸਫਾਈ ਵਿੱਚ ਰੁੱਝੇ ਹੋਏ ਹਨ ਉਹ ਕਹਿੰਦੇ ਨੇ ਕਿ ਜਿੰਨਾ ਚਿਰ ਮੈਂ ਸਰੀਰਕ ਤੌਰ ਤੇ ਤੰਦਰੁਸਤਾਂ ਮੈਂ ਸਫਾਈ ਕਰਦਾ ਰਹਾਂਗਾ ਸੇਵਾਮੁਕਤ ਆਈਪੀਐਸ ਅਧਿਕਾਰੀ ਦਾ ਕਹਿਣਾ ਹੈ ਕਿ ਇਹ ਦੇਖ ਕੇ ਦੁੱਖ ਹੁੰਦਾ ਹੈ ਕਿ ਸ਼ਹਿਰ ਦੀ ਪੜ੍ਹੀ ਲਿਖੀ ਆਬਾਦੀ ਸ਼ਹਿਰ ਨੂੰ ਗੰਦਾ ਕਰ ਰਹੀ ਹੈ ਲੋਕ ਵੱਡੀਆਂ ਤੇ ਮਹਿੰਗੀਆਂ ਗੱਡੀਆਂ ਤੋਂ ਸੜਕ ਤੇ ਕੂੜਾ ਸੁੱਟ ਦਿੰਦੇ ਨੇ ਇਹ ਦੇਖ ਕੇ ਬਹੁਤ ਦੁੱਖ ਹੁੰਦਾ ਹੈ ਕਿਉਂਕਿ ਲੋਕ ਆਪਣੀ ਜ਼ਿੰਮੇਵਾਰੀ ਨਹੀਂ ਸਮਝ ਰਹੇ ਮੈਂ ਕੋਈ ਸਿੱਖਿਆ ਨਹੀਂ ਦੇਣਾ ਚਾਹਤਾ ਮੈਂ ਤਾਂ ਸਿਰ ਮੁਝੇ ਅੱਛਾ ਲੱਗਦਾ ਸਾਫ ਜਗ੍ਹਾ ਤੋਂ ਸਾਫ ਕਰਨ ਦੀ ਕੋਸ਼ਿਸ਼ ਕਰਤਾ ਹੂੰ ਜੋ ਪਰਟਿਕੂਲਰ ਇਹ ਪਾਰਕਿੰਗ ਹੈ ਮਾਰਕੀਟ ਕੀ ਤੋਂ ਸਫਾਈ ਹੋ ਤਾਂ ਅੱਛਾ ਰਹੇਗਾ अगर गंद पड़ा है या ऐसे ही है तो फिर बुरा लगेगा किसी देश में बाहर जाओ फिल्म वगैरह देखो उनके फर्श साफ होते हैं और हमारा इंडिया में गड़बड़ है तो अच्छा अभी कंपटीशन होता है सफाई का ऑल इंडिया में अब इंडिया में चंडीगढ़ नंबर दो आया है और दो नंबर का हाल देख लो इसलिए हम कोशिश करते हैं कि ये असल महीने में नंबर दो बन जाए ये नंबर वन बन जाए चंडीगढ़ बहुत पहले से मशहूर है साफ सफाई ब्यूटीफुल सिटी अब स्मार्ट सिटी था ਇਸ ਕੋ ਪਤਾ ਸਿੰਘ ਹੈ ਉਹ ਜਨਰੂ ਜਵੰਦਾਵਾ ਮਿੰਦੇ ਦੇ ਲਾਵ ਨੇ ਵਿਢੀ ਫਲ ਬਣਾਇਆ ਔਰ ਸੰਭਾਲਾ ਡੀਆਈਜੀ ਇੰਦਰਜੀਤ ਸਿੰਘ ਸਿੱਧੂ ਸੈਕਟਰ 49 ਵਿੱਚ ਸਥਿਤ ਆਈਐਸ ਆਈਪੀਐਸ ਸੁਸਾਇਟੀ ਵਿੱਚ ਰਹਿੰਦੇ ਨੇ ਆਪਣੀ ਸੁਸਾਇਟੀ ਅਤੇ ਇਸ ਦੇ ਆਲੇ ਦੁਆਲੇ ਦੀ ਸਫਾਈ ਕਰਦੇ ਰਹਿੰਦੇ ਨੇ ਜਿੱਥੇ ਵੀ ਉਹ ਕੂੜਾ ਦੇਖਦੇ ਨੇ ਉਹ ਉਸ ਨੂੰ ਚੁੱਕਣਾ ਸ਼ੁਰੂ ਕਰ ਦਿੰਦੇ ਨੇ ਉਥੋਂ ਲੰਗੜ ਵਾਲੇ ਲੋਕ ਉਹਨਾਂ ਦੀ ਵੀਡੀਓ ਬਣਾਉਂਦੇ ਨੇ ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇੰਦਰਜੀਤ ਸਿੰਘ ਸਿੱਧੂ ਇੱਕ ਸੇਵਾਮੁਖਤ ਆਈਪੀਐਸ ਅਧਿਕਾਰੀ ਨੇ ਇੰਦਰਜੀਤ ਸਿੰਘ ਸਿੱਧੂ ਕਹਿੰਦੇ ਨੇ ਕਿ ਪਿਛਲੇ ਕਈ ਸਾਲਾਂ ਤੋਂ ਚੰਡੀਗੜ੍ਹ ਰੈਂਕਿੰਗ ਵਿੱਚ ਪਛੜ ਰਿਹਾ ਸੀ ਇਸ ਵਾਰ ਸੋਨਨ ਵਿੱਚ ਆਇਆ ਕਿ ਚੰਡੀਗੜ੍ਹ ਦੂਜੇ ਸਥਾਨ ਤੇ ਆਇਆ ਹੈ ਉਹ ਚਾਹੁੰਦੇ ਹਨ ਕਿ ਸਾਡਾ ਸ਼ਹਿਰ ਚੰਡੀਗੜ੍ਹ ਦੇਸ਼ ਭਰ ਵਿੱਚ ਪਹਿਲੇ ਸਥਾਨ ਤੇ ਆਵੇ ਇੰਦਰਜੀਤ ਸਿੰਘ ਸਿੱਧੂ ਦਾ ਕਹਿਣਾ ਹੈ ਕਿ ਲੋਕ ਗੰਦਗੀ ਫੈਲਾ ਰਹੇ ਨੇ ਇੰਨਾ ਹੀ ਨਹੀਂ ਜਦੋਂ ਮੈਂ ਗੰਦ ਚੁੱਕਦਾ ਹਾਂ ਤਾਂ ਮੈਨੂੰ ਕਹਿੰਦੇ ਹਨ ਇਸ ਦਾ ਦਿਮਾਗ ਹਿੱਲਿਆ ਹੋਇਆ ਹੈ ਬਿਊਰੋ ਰਿਪੋਰਟ ਏਪੀਪੀ ਸੰਜਾ ਚੰਡੀਗੜ੍ਹ ਨੂੰ ਇੱਦਾਂ ਹੀ ਨਈ ਸਿਟੀ ਬਿਊਟੀਫੁਲ ਕਿਹਾ ਜਾਂਦਾ ਇਸ ਨੂੰ ਸੋਹਣਾ ਬਣਾਉਣ ਪਿੱਛੇ ਕਈ ਲੋਕਾਂ ਦੀ ਅਹਿਮ ਭੂਮਿਕਾ ਹੈ ਸ਼ਹਿਰ ਜੇਕਰ ਸਾਫ਼ ਹੈ ਤਾਂ ਉਸ ਵਿੱਚ ਸਿਰਫ ਪ੍ਰਸ਼ਾਸਨ ਹੀ ਨਹੀਂ ਸਗੋਂ ਲੋਕਾਂ ਦਾ ਵੀ ਅਹਿਮ ਰੋਲ ਹੈ ਉੱਥੇ ਇਸ ਗੱਲ ਨੂੰ ਸਹੀ ਸਾਬਤ ਕਰ ਰਹੇ ਨੇ 88 ਸਾਲਾ ਆਈਪੀਐਸ ਇੰਦਰਜੀਤ ਸਿੰਘ ਸਿੱਤੂ ਇਹੀ ਕਾਰਨ ਹੈ ਕਿ ਪਾਰਟ ਪਰ ਵਿੱਚ ਸਫਾਈ ਦੇ ਮੁਕਾਬਲੇ ਵਿੱਚ ਚੰਡੀਗੜ੍ਹ ਦੂਜੇ ਸਥਾਨ ਤੇ ਹੈ ਪੰਜਾਬ ਪੁਲਿਸ ਤੋਂ ਰਿਟਾਇਰਡ ਡੀਆਈਜੀ ਸੀਆਈਡੀ ਇੰਦਰਜੀਤ ਸਿੰਘ ਸਿੱਧੂ ਚੰਡੀਗੜ੍ਹ ਦੇ ਸੈਕਟਰ 49 ਵਿੱਚ ਰਹਿੰਦੇ ਨੇ ਅਤੇ 88 ਸਾਲ ਦੀ ਉਮਰ ਵਿੱਚ ਵੀ ਉਹ ਸ਼ਹਿਰ ਨੂੰ ਸਾਫ਼ ਰੱਖਣ ਲਈ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ। ਇੰਦਰਜੀਤ ਸਿੰਘ ਸਿੱਧੂ ਇਸ ਉਮਰ ਵਿੱਚ ਵੀ ਆਪਣੇ ਇਲਾਕੇ ਦੀ ਸਫਾਈ ਵਿੱਚ ਰੁੱਝੇ ਹੋਏ ਹਨ। ਉਹ ਕਹਿੰਦੇ ਨੇ ਕਿ ਜਿੰਨਾ ਚਿਰ ਮੈਂ ਸਰੀਰਕ ਤੌਰ ਤੇ ਤੰਦਰੁਸਤਾਂ ਮੈਂ ਸਫਾਈ ਕਰਦਾ ਰਹਾਂਗਾ। ਸੇਵਾਮੁਕਤ ਆਈਪੀਐਸ ਅਧਿਕਾਰੀ ਦਾ ਕਹਿਣਾ ਹੈ ਕਿ ਇਹ ਦੇਖ ਕੇ ਦੁੱਖ ਹੁੰਦਾ ਹੈ ਕਿ ਸ਼ਹਿਰ ਦੀ ਪੜੀ ਲਿਖੀ ਆਬਾਦੀ ਸ਼ਹਿਰ ਨੂੰ ਗੰਦਾ ਕਰ ਰਹੀ ਹੈ। لوک ਵੱਡੀਆਂ ਤੇ ਮਹਿੰਗੀਆਂ ਗੱਡੀਆਂ ਤੋਂ ਸੜਕ ਤੇ ਕੂੜਾ ਸੁੱਟ ਦਿੰਦੇ ਨੇ ਇਹ ਦੇਖ ਕੇ ਬਹੁਤ ਦੁੱਖ ਹੁੰਦਾ ਹੈ ਕਿਉਂਕਿ ਲੋਕ ਆਪਣੀ ਜ਼ਿੰਮੇਵਾਰੀ ਨਹੀਂ ਸਮਝ ਰਹੇ ਮੈਂ ਕੋਈ ਸਿੱਖਿਆ ਨਹੀਂ ਦੇਣਾ ਚਾਹਤਦਾ ਨਾ ਤੋਸ ਮੈਨੂੰ ਅੱਛਾ ਲੱਗਦਾ ਹੈ ਸਾਫ਼ ਜਗਾ ਤੋਂ ਸਾਫ਼ ਕਰਨੇ ਦੀ ਕੋਸ਼ਿਸ਼ ਕਰਤਾ ਹੂੰ ਜੋ ਪੜਿਕਰੋਏ پارکਿੰਗ ਹੈ ਮਾਰਕੀਟ ਕੀ ਤੋਂ ਸਫਾਈ ਹੋ ਤੱਥਰ ਹੈ ਜੀ अगर गंदपड़ा पड़ा है या ऐसे ही है तो फिर बुरा लगेगा किसी देश में बाहर जाओ फिल्म वगैरह देखो उनके फर्श साफ होते हैं और हमारा इंडिया में गड़बड़ है तो अच्छा अभी कंपटीशन होता है सफाई का ऑल इंडिया में अब इंडिया में चंदीगढ़ नंबर दो आया है और दो नंबर का हाल देख लो मैं इसलिए हम कोशिश करते हैं कि ये असल महीने में नंबर दो बन जाए ये नंबर वन बन जाए चंडीगढ़ बहुत पहले से मशहूर है साफ सफाई ब्यूटीफुल सिटी अब स्मार्ट सिटी था ਇਸ ਕੋਪਾ ਤੋਂ ਸਿਂਖ ਹੈ ਗੋਣ ਜਨਰੂ ਜੇਹਨ ਦਾਵਾ ਨਿੰਦ ਸਿਨ ਨਵਨੇ ਵੀਢੀ ਕੋਲ ਬਣਾਇਆ